ਮੈਨੂੰ ਮੇਨ ਅਕਿਊਜ਼ ਬਣਾਇਆ ਗਿਆ। ਮੈਂ ਕੀ ਲਿਖਿਆ? ਮੈਨੂੰ ਰੀਪੋਸਟ ਕਰਕੇ, ਮੁੱਖ ਮੰਤਰੀ ਦੀ ਗੈਰ ਹਾਜ਼ਰੀ 'ਚ ਭੱਠੇ ਵਾਲਾ ਰੇੜਾ ਕੌਣ ਬਣਾਈ ਫਿਰਦਾ? ਲਓ, ਆ ਮੇਰਾ ਗੁਨਾਹ ਹੈ।
ਤਾਂ ਕਾਹਦਾ ਕਰਕੇ ਫਿਰ ਗੱਡਾ ਕਹਿ ਤਾ ਤੁਸੀਂ, ਉਹਦਾ ਤਾਂ ਨਹੀਂ ਕਰਕੇ?
ਮੁੱਖ ਮੰਤਰੀ ਸਾਹਿਬ ਫਿਰ ਮੈਨੂੰ ਕਿਉਂ ਕਹਿੰਦੇ ਐਕਸ ਡਰੱਗੀ? ਮੁੱਖ ਮੰਤਰੀ ਕਿਸ ਅਧਿਕਾਰ ਨਾਲ ਕਹਿੰਦੇ ਆ ਕਿ ਰਤਨ ਨੂੰ ਬੁਰਕੀ ਪੈ ਗਈ?
ਮੁੱਖ ਮੰਤਰੀ ਸਾਹਿਬ ਕਹਿੰਦੇ ਇਹ ਤਾਂ ਲੋਕਾਂ ਦੇ ਸਵਾਲ ਹੀ ਨਹੀਂ ਹੈਗੇ।
ਜੇ ਇਹ ਸਵਾਲ ਨਹੀਂ ਤਾਂ ਫਿਰ ਬਾਦਲਾਂ ਦੇ 100 ਕਰੋੜ ਦੇ ਝੂਟੇ ਤੁਸੀਂ ਵਾਰ-ਵਾਰ ਕਿਉਂ ਗਿਣਾਉਂਦੇ? ਬੜਾ ਕੁਝ ਕਹਿੰਦੇ ਆ ਕਿ ਬਾਦਲ ਤਾਂ ਭੋਗਾਂ ਤੇ ਇਸਤੇਮਾਲ ਕਰਦੇ ਸੀ, ਫਲਾਂ ਕਰਦੇ ਸੀ, ਢਮਕਾ ਕਰਦੇ ਸੀ। ਤਾਂ ਬਈ ਤੁਸੀਂ ਇੱਕ ਛੋਟਾ ਜਿਹਾ ਸਵਾਲ ਨਹੀਂ ਜਰ ਸਕਦੇ? ਜੇ ਮਾਨਕ ਅਕਾਲੀਆਂ ਦੇ ਰਾਜ ਦੀ ਆਰਟੀਆਈ ਕੱਢ ਕੇ ਲਿਆਉਂਦਾ ਸੀ ਕਾਂਗਰਸ ਦੀ, ਤਾਂ ਇਹ ਕੋਟ ਕਰਦੇ ਸੀ, ਇਹ ਉਹਦੇ ਤੇ ਰਾਜਨੀਤੀ ਕਰਦੇ ਸੀ। ਅੱਜ ਉਹ ਇਹਨਾਂ ਤੇ ਕੱਢ ਰਿਹਾ ਤਾਂ ਇਹ ਮਾਨਕ ਨੂੰ ਨਹੀਂ ਸਿਆਣਨਗੇ। ਉਹੀ ਗੱਲ ਆਰਐਸਐਸ ਵਾਲੇ ਨੱਥੂ ਰਾਮ ਗੋਡਸੇ ਨੂੰ ਕਈ ਵਾਰ ਸਿਆਣਨੋਂ ਹਟ ਜਾਂਦੇ ਆ, ਕਈ ਵਾਰ ਉਹਨੂੰ ਗਲ ਲਾ ਲੈਂਦੇ ਆ। ਇਹਨਾਂ ਦਾ ਕੰਮ ਇਹੀ ਹੈ ਸਰ। 2027 'ਚ ਜੋ ਸਾਮ ਦਾਮ ਦੰਡ ਭੇਦ ਪਹਿਲਾਂ ਹੀ ਕਹਿਤਾ ਸੀ, ਉਹਦਾ ਹੀ ਇਹ ਕਿਤੇ ਨਾ ਕਿਤੇ ਗੋਂਦਾ ਗੂੰਦਿਆ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਲੈਕਸ਼ਨ ਇਹ ਲੜਨ ਜਾ ਰਹੇ ਆ, ਜਿਹਦੇ ਵਿੱਚ ਕੋਈ ਬਹੁਤਾ ਕੁਝ ਇਹਨਾਂ ਦੇ ਕੋਲ ਨਹੀਂ ਹੈ, ਕਿ ਅਸੀਂ ਉਸ ਦਰਮਿਆਨ ਬਹੁਤੇ ਬੰਦਿਆਂ ਨੂੰ ਬੋਲਣ ਨਾ ਦੇਈਏ। ਆਹ ਫੰਡਾ ਹੈ।
ਇਸ ਸਮੇਂ ਚੰਡੀਗੜ੍ਹ ਵਿਖੇ ਖੜ੍ਹੇ ਹਾਂ, ਜਿੱਥੇ ਕਿ ਪੱਤਰਕਾਰਾਂ ਵੱਲੋਂ ਇੱਕ ਵੱਡਾ ਇਕੱਠ ਸੱਦਿਆ ਗਿਆ ਸੀ, ਕਿਉਂਕਿ ਪਰਚਾ ਕੀਤਾ ਗਿਆ ਕੁਝ ਪੱਤਰਕਾਰਾਂ ਤੇ ਇੱਕ ਸਵਾਲ ਪੁੱਛਣ ਨੂੰ ਲੈ ਕੇ। ਸਾਡੇ ਨਾਲ ਮਿੰਟੂ ਗੁਰਸੀਆ ਹੈ, ਜਿਨ੍ਹਾਂ ਦਾ ਨਾਮ ਇਸ ਪਰਚੇ ਦੇ ਵਿੱਚ ਹੈ। ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਇਹ ਪਰਚਾ ਹੋਣਾ ਸਰਕਾਰ ਦੇ ਵੱਲੋਂ ਤੇ ਇੱਕ ਸਵਾਲ ਪੁੱਛਣ ਨੂੰ ਲੈ ਕੇ? ਸਰਕਾਰ ਤਾਂ ਬਹੁਤ ਇਸ ਗੱਲ ਨੂੰ ਜਾਇਜ਼ ਕਹਿੰਦੀ ਹੈ, ਤੇ ਤੁਹਾਨੂੰ ਇਹ ਗੱਲ ਨਜਾਇਜ਼ ਕਿਵੇਂ ਲੱਗਦੀ ਹੈ? ਬਹੁਤ ਸਾਰੇ ਲੋਕ ਵੀ ਹੁਣ ਤਾਂ ਸੋਸ਼ਲ ਮੀਡੀਆ ਦੇ ਉੱਤੇ ਚਰਚਾਵਾਂ ਕਰਨ ਲੱਗ ਪਏ ਇਸ ਗੱਲ ਤੇ।
ਦੇਖੋ, ਸਿੰਪਲ ਹੈ, ਸਿੰਪਲ ਹੈ। ਜਿਸ ਧਿਰ ਨੇ ਇਹ ਪੋਲੀਟੀਕਲ ਬਿਆਨਬਾਜ਼ੀ ਕੀਤੀ ਹੋਵੇ ਕਿ ਬਈ ਲਾਲ ਬੱਤੀਆਂ ਵਾਲੀਆਂ ਕਾਰਾਂ 'ਚ ਚਿੱਟਾ ਜਾਂਦਾ ਸੀ, ਜਿਸ ਸੂਬੇ ਦੇ ਗਵਰਨਰ ਦੇ ਹੈਲੀਕਾਪਟਰ ਕ੍ਰੈਸ਼ ਹੋਣ ਤੋਂ ਬਾਅਦ ਨੋਟ ਡਿੱਗੇ ਹੋਣ, ਜਿਸ ਹੈਲੀਕਾਪਟਰ ਦੇ ਵਿੱਚ ਕੇਜਰੀਵਾਲ ਸਾਹਿਬ 20-25 ਕਿਲੋਮੀਟਰ ਤੱਕ ਦਾ ਵੀ ਸਫ਼ਰ ਜਿਹੜਾ ਵਿਪਾਸਨਾ ਜਾਂਦੇ ਸਮੇਂ ਉਹਦੇ 'ਚ ਕਰਦੇ ਆ, ਔਰ ਇੱਥੋਂ ਤੱਕ ਕਿ ਜੇ ਤੁਸੀਂ ਵੇਖੋਗੇ ਮੇਰੇ ਖਿਆਲ ਦੇ ਨਾਲ ਗੁਜਰਾਤ, ਹਿਮਾਚਲ, ਪਤਾ ਨਹੀਂ ਕਿੱਥੋਂ ਕਿੱਥੇ, ਮਤਲਬ ਕਿ ਜੋ ਵੀ ਅਧਿਕਾਰਤ ਬੰਦਾ ਹੁੰਦਾ ਉਹਨੂੰ ਨਾਲ ਬਿਠਾ ਕੇ ਉਹ ਜਾਂਦੇ ਆ। ਉਸ ਸਟੇਟ ਦੇ ਵਿੱਚ ਇੱਕ ਸਿੰਪਲ ਸਵਾਲ ਚੁੱਕਿਆ, ਔਰ ਸਵਾਲ ਵੀ ਅਸੀਂ ਨਹੀਂ ਚੁੱਕਿਆ, ਇੱਕ ਐਕਟਿਵਿਸਟ ਮਾਨਿਕ ਗੋਇਲ ਨੇ ਚੁੱਕਿਆ ਸੀ। ਅਸੀਂ ਜਸਟ ਉਹਦੇ ਤੇ ਇੱਕ ਵਿਅੰਗ ਕੀਤਾ। ਮੇਰੀ ਇੱਕ ਪੰਕਤੀ ਹੈ।
ਕਿੰਨੀ ਕੁ ਪੰਕਤੀ ਲਿਖੀ ਤੁਸੀਂ?
ਮੈਂ ਦੱਸਦਾ, ਬੜੀ ਹਾਸੋਹੀਣੀ ਗੱਲ ਹੈ। ਮੈਨੂੰ ਮੇਨ ਅਕਿਊਜ਼ ਬਣਾਇਆ ਗਿਆ। ਮੈਂ ਕੀ ਲਿਖਿਆ? ਮੈਨੂੰ ਰੀਪੋਸਟ ਕਰਕੇ ਕਿ ਬਈ ਮੁੱਖ ਮੰਤਰੀ ਦੀ ਗੈਰ ਹਾਜ਼ਰੀ 'ਚ ਆ ਭੱਠੇ ਵਾਲਾ ਰੇੜਾ ਕੌਣ ਬਣਾਈ ਫਿਰਦਾ ਹੈ? ਲਓ, ਆ ਮੇਰਾ ਗੁਨਾਹ ਹੈ। ਇਹ ਇੱਕ ਵਿਅੰਗ ਹੈ, ਇੱਕ ਫਬਤੀ ਹੈ, ਇੱਕ ਸਵਾਲ ਹੈ। ਔਰ ਚਾਹੇ ਤੁਸੀਂ ਇਸ ਨੂੰ ਤੁਲਨਾਤਮਕ ਬਈ ਵਿਅੰਗ ਦੇ ਤੌਰ ਤੇ ਜਾਂ ਇੱਕ ਸਵਾਲ ਦੇ ਤੌਰ ਤੇ ਲੈ ਕੇ ਦੇਖਦੇ ਹੋ, ਤਾਂ ਇਹ ਮੈਨੂੰ ਤੁਸੀਂ ਪੱਤਰਕਾਰ ਵੀ ਨਾ ਗਿਣੋ, ਮੈਨੂੰ ਤੁਸੀਂ ਟਿੱਪਣੀਕਾਰ ਵੀ ਨਾ ਗਿਣੋ, ਇੱਕ ਬਤੌਰ ਨਾਗਰਿਕ ਮੇਰਾ ਵਿਚਾਰਾਂ ਦੇ ਪ੍ਰਗਟਾਵੇ ਦਾ ਇਹ ਫੰਡਾਮੈਂਟਲ ਹੈ। ਜੇ ਤੁਸੀਂ ਉਹ ਵੀ ਖਤਮ ਕਰਦੇ ਹੋ ਤਾਂ ਫਿਰ ਤੁਹਾਨੂੰ ਇੱਕ ਲਿਖਤੀ ਆਰਡਰ ਕੱਢ ਦੇਣਾ ਚਾਹੀਦਾ ਹੈ ਕਿ ਬਈ ਅਸੀਂ ਪੰਜਾਬ ਦੇ ਵਿੱਚ ਫੰਡਾਮੈਂਟਲ ਨਹੀਂ ਦਿੰਦੇ। ਇਹ ਸਵਾਲ ਜੁੜਦਾ ਮਿਸਯੂਜ਼ਿੰਗ ਜਾਂ ਕਰਪਸ਼ਨ ਦੇ ਨਾਲ। ਕਿਸੇ ਦਾ ਵਿੱਚ ਕੋਈ ਨਾਮ ਨਹੀਂ ਹੈ, ਕੋਈ ਵਿਅਕਤੀ ਵਿਸ਼ੇਸ਼ ਨਹੀਂ। ਔਰ ਮਿਸਲੀਡਿੰਗ ਜਾਂ ਫੇਕ ਉਹ ਚੀਜ਼ ਹੁੰਦੀ ਹੈ ਜਿਹਦੇ ਤੇ ਸਰਕਾਰ ਕਾਊਂਟਰ ਦੇ ਰੂਪ ਦੇ ਵਿੱਚ ਚੀਜ਼ ਪੇਸ਼ ਕਰ ਦੇਵੇ। ਜਦ ਕਿ ਇਹਦੇ ਵਿੱਚ ਸਰ ਹੋਇਆ ਕੀ ਹੈ ਕਿ ਇਹਨਾਂ ਨੇ ਤੇ ਬਕਾਇਦਾ ਪੁਸ਼ਟੀ ਕੀਤੀ ਹੈ ਕਿ ਹਾਂ, ਜਿਹੜਾ ਫਲਾਈਟ ਦਾ ਰਡਾਰ ਡਾਟਾ ਮਾਨਿਕ ਗੋਇਲ ਨੇ ਜਿਸ ਦਿਨ ਦਾ ਪੇਸ਼ ਕੀਤਾ ਹੈ, ਉਸ ਦਿਨ ਉਹ ਜਹਾਜ਼ ਚੰਡੀਗੜ੍ਹ ਤੋਂ ਅੰਮ੍ਰਿਤਸਰ ਗਿਆ। ਔਰ ਪੰਨੂ ਸਾਹਿਬ ਦੀ ਸਟੇਟਮੈਂਟ ਲੱਗੀ ਹੈ ਸ਼ਗਨ ਕਟਾਰੀਆ ਪੱਤਰਕਾਰ ਨੇ 13 ਦਸੰਬਰ 2025 ਨੂੰ ਕਿ ਭਾਈ ਉਸ ਦਿਨ ਸ਼ਾਇਦ ਗਵਰਨਰ ਨੇ ਇਸਤੇਮਾਲ ਕੀਤਾ। ਫਿਰ ਇਹਨਾਂ ਦੇ ਜਿਹੜੇ ਅਧਿਕਾਰੀ ਆ ਉਹ ਵੀ ਕਹਿ ਰਹੇ ਆ ਕਿ ਕਿਸੇ ਹੋਰ ਨੇ ਇਸਤੇਮਾਲ ਕੀਤਾ ਜੀ। ਫਿਰ ਤੁਸੀਂ ਮੈਨੂੰ ਦੱਸ ਦਿਓ ਕਿ ਉਹ ਮਿਸਲੀਡਿੰਗ ਕਿੱਦਾਂ ਹੋ ਗਿਆ, ਫੇਕ ਕਿੱਦਾਂ ਹੋ ਗਿਆ? ਤੇ ਇੱਕ ਸਵਾਲ ਜਿਹੜਾ ਉਹ ਕੇਸ ਤੱਕ ਜੇ ਚਲਾ ਜਾਂਦਾ, ਜਦੋਂ ਤੁਹਾਡੇ ਕਿਸੇ ਸਪੋਕਸਪਰਸਨ ਨੇ ਚਲੋ ਖੰਡਨ ਕਰਤਾ, ਕੁਝ ਕਰਤਾ, ਸਪਸ਼ਟ ਕਰਤਾ, ਤਾਂ ਫਿਰ ਕੇਸ ਤੱਕ ਕਿਵੇਂ ਚਲਾ ਜਾਂਦਾ ਔਰ ਕੇਸ ਦਾ ਆਧਾਰ ਕੀ ਹੈ?
ਗੁੱਸਾ ਕਾਹਦਾ ਕਰਕੇ ਫਿਰ ਗੱਡਾ ਕਹਿ ਤਾ ਤੁਸੀਂ, ਉਹਦਾ ਤਾਂ ਨਹੀਂ ਕਰਕੇ?
ਹੁਣ ਵੇਖੋ, ਇਹ ਤਾਂ ਬਈ ਜੇ ਕਹਿ ਸਕਦੇ ਆ, ਬੜਾ ਕੁਝ ਕਹਿੰਦੇ ਆ ਕਿ ਬਾਦਲ ਤਾਂ ਭੋਗਾਂ ਤੇ ਇਸਤੇਮਾਲ ਕਰਦੇ ਸੀ, ਫਲਾਂ ਕਰਦੇ ਸੀ, ਢਮਕਾ ਕਰਦੇ ਸੀ, ਤਾਂ ਬਈ ਤੁਸੀਂ ਇੱਕ ਛੋਟਾ ਜਿਹਾ ਸਵਾਲ ਨਹੀਂ ਜਰ ਸਕਦੇ? ਔਰ ਤੁਸੀਂ ਤੇ ਭਗਤ ਸਿੰਘ ਦੇ ਵਾਰਸ ਹੋ, ਤੁਸੀਂ ਤੇ ਮਤਲਬ ਕਿ ਉਹ ਦਾਅਵਾ ਕਰਦੇ ਹੋ ਇਨਕਲਾਬ ਦਾ, ਤਾਂ ਕੀ ਇਨਕਲਾਬ ਦੇ ਰਾਜ ਦੇ ਵਿੱਚ ਇੰਨੀਆਂ ਚੀਜ਼ਾਂ ਵੀ ਜਰਨ ਦਾ ਮਾਦਾ ਨਹੀਂ ਹੁੰਦਾ? ਸੋ ਸਵਾਲ ਇਹ ਆ ਕਿ ਇਹ ਜਿਹੜਾ ਮਾਹੌਲ ਬਣਾਇਆ ਜਾ ਰਿਹਾ, ਜਿਹਦੇ ਵਿੱਚ ਆਪੋਜੀਸ਼ਨ ਡਰਾਈ ਜਾ ਰਹੀ ਹੈ, ਜਿਹਦੇ ਵਿੱਚ ਆਮ ਬੰਦਾ ਡਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਐਨਕਾਊਂਟਰ ਕੀਤੇ ਜਾ ਰਹੇ ਆ, ਉਹ ਇਹ ਹੈ ਕਿ 2027 'ਚ ਜੋ ਸਾਮ ਦਾਮ ਦੰਡ ਵੇਦ ਪਹਿਲਾਂ ਹੀ ਕਹਿਤਾ ਸੀ, ਉਹਦਾ ਹੀ ਇਹ ਕਿਤੇ ਨਾ ਕਿਤੇ ਗੋਂਦਾ ਗੂੰਦਿਆ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਲੈਕਸ਼ਨ ਇਹ ਲੜਨ ਜਾ ਰਹੇ ਆ, ਜਿਹਦੇ ਵਿੱਚ ਕੋਈ ਬਹੁਤਾ ਕੁਝ ਇਹਨਾਂ ਦੇ ਕੋਲ ਨਹੀਂ ਹੈ, ਕਿ ਅਸੀਂ ਉਸ ਦਰਮਿਆਨ ਬਹੁਤੇ ਬੰਦਿਆਂ ਨੂੰ ਬੋਲਣ ਨਾ ਦਈਏ। ਆਹ ਫੰਡਾ ਹੈ ਜੀ।
ਤੁਸੀਂ ਕੀ ਹੋ ਬਾਈ, ਇੱਕ ਪੱਤਰਕਾਰ, ਇੱਕ ਬਲੌਗਰ? ਕਿਉਂਕਿ ਇਹ ਸਵਾਲ ਬੜਾ ਚਰਚਾ 'ਚ ਆ ਵੀ।
ਮੈਂ ਕੁਛ ਨਹੀਂ, ਨਥਿੰਗ।
ਪਰ ਇਹ
ਨਹੀਂ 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 ਨਹੀਂ, ਦੇਖੋ, ਮੈਂ ਉਹ ਸ਼ਖਸ ਹਾਂ ਜਿਹਦੀਆਂ ਸਟੋਰੀਆਂ ਨੂੰ ਕੋਟ ਕਰਕੇ ਕਰਕੇ ਇਹ ਅਕਾਲੀਆਂ ਨੂੰ ਸਵਾਲ ਕਰਦੇ ਹੁੰਦੇ ਸੀ। ਮੈਂ ਉਹ ਸ਼ਖਸ ਹਾਂ ਜਿਹਦੀਆਂ ਪੋਸਟਾਂ ਨੂੰ ਸ਼ੇਅਰ ਕਰਦੇ ਹੁੰਦੇ ਸੀ। ਮੇਰੀ ਇੱਕ ਸਟੋਰੀ ਦੇ ਆਧਾਰ ਤੇ ਤਾਂ ਮਾਨ ਸਾਹਿਬ ਸ਼ਾਇਦ ਸਿਕੰਦਰ ਸੀ ਬੱਚਾ, ਕੁਝ ਸਾਲ ਦਾ ਕਰਜ਼ਾਈ ਸੀ, ਮੇਰੀ ਸਟੋਰੀ ਦਾ ਆਧਾਰ ਬਣਾ ਕੇ ਸ਼ਾਇਦ ਉਹ ਇੱਕ ਵਾਰੀ ਬਹੁਤ ਵੱਡੇ ਮੰਚ ਤੇ ਵੀ ਬੋਲੇ ਸਨ। ਮੈਂ ਉਹ ਸ਼ਖਸ ਹਾਂ, ਮੈਂ ਉਹ ਸ਼ਖਸ ਹਾਂ ਜਿਹਨੇ ਕਈ ਅਖਬਾਰਾਂ 'ਚ ਕੰਮ ਕੀਤਾ। ਮੈਂ ਉਹ ਸ਼ਖਸ ਹਾਂ ਜਿਹੜੇ ਸ਼ੁਰੂਆਤ ਦੇ ਵੈਬ ਮੀਡੀਆ 'ਚ ਆਏ ਸਨ। ਮੈਂ ਉਹ ਸ਼ਖਸ ਹਾਂ ਜਿਹੜਾ ਪਿਛਲੇ ਲਗਭਗ 11 ਸਾਲ ਤੋਂ ਲਗਾਤਾਰ ਰੇਡੀਓ ਸਟੇਸ਼ਨਾਂ ਤੇ ਕੰਮ ਕਰਦਾ, ਉੱਥੋਂ ਹੀ ਜਿੱਥੋਂ ਪੰਨੂ ਸਾਹਿਬ ਕਰਦੇ ਆਏ ਆ। ਮੈਂ ਤਾਂ ਪੰਨੂ ਸਾਹਿਬ ਜੇ ਜਦੋਂ ਕੇਸ 'ਚ ਚਲੇ ਗਏ ਸੀ, ਪੰਨੂ ਸਾਹਿਬ ਦੀ ਛੁੱਟੀ ਕਟਾਉਣ ਗਿਆ ਸੀ ਉਸੇ ਸਟੇਸ਼ਨ ਤੇ। ਮੈਂ ਉਹੀ ਸ਼ਖਸ ਹਾਂ ਸਰ, ਨਾ ਮੰਨੋ।
ਫਿਰ ਉਹ ਭੁੱਲ ਕਿੱਦਾਂ ਗਏ ਜੀ?
ਤਾਂ ਬਾਈ ਪਤਾ ਨਹੀਂ ਹੈ ਜੀ ਉਹ ਕਿੱਦਾਂ ਭੁੱਲ ਗਏ, ਪਰ ਗੱਲ ਇਹ ਆ ਕਿ ਮੈਂ ਆਪਣੇ ਬਾਰੇ ਦੱਸ ਰਿਹਾ ਨਾ, ਮੈਂ ਕੌਣ ਆ। ਚਲੋ ਤੁਸੀਂ ਨਾ ਵੀ ਮੰਨੋ, ਪੱਤਰਕਾਰ ਦੀ ਵਿਆਖਿਆ ਹੁਣ ਇਹ ਤੈਅ ਕਰਨਗੇ। ਚਲੋ ਇਹਨਾਂ ਦੀ ਵਿਆਖਿਆ ਦੇ ਤਹਿਤ ਕਿ ਮੇਰਾ ਆਰਟੀਕਲ 19 ਦਾ ਕੋਈ ਅਧਿਕਾਰ ਨਹੀਂ ਹੈ। ਸਰ, ਮੇਰਾ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਦਾ ਫੰਡਾਮੈਂਟਲ ਹੈ। ਜਦੋਂ ਤੁਸੀਂ ਆ ਕੇ ਟਰੋਲ ਕਰਦੇ ਹੋ, ਮੁੱਖ ਮੰਤਰੀ ਸਾਹਿਬ ਫਿਰ ਮੈਨੂੰ ਕਿਉਂ ਕਹਿੰਦੇ ਐਕਸ ਡੱਗੀ? ਮੁੱਖ ਮੰਤਰੀ ਕਿਸ ਅਧਿਕਾਰ ਨਾਲ ਕਹਿੰਦੇ ਆ ਕਿ ਰਤਨ ਨੂੰ ਬੁਰਕੀ ਪੈ ਗਈ? ਉਹ ਉਹਨਾਂ ਦੇ ਬੋਲਣ ਦਾ ਅਧਿਕਾਰ ਹੈ, ਤਾਂ ਹੀ ਆ ਨਾ, ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਹੈ। ਤੁਸੀਂ ਹੇਠਾਂ ਕੇ ਸਾਨੂੰ ਹਾਂ ਗੱਲਾਂ ਕਿਵੇਂ ਕਹਿ ਰਹੇ ਹੋ? ਕਿਉਂਕਿ ਤੁਹਾਡੇ ਕੋਲ ਬੋਲਣ ਦੀ ਆਜ਼ਾਦੀ ਹੈ। ਤਾਂ ਤੁਸੀਂ ਇੱਕ ਨਾਗਰਿਕ ਤੋਂ ਬੋਲਣ ਦੀ ਆਜ਼ਾਦੀ ਸਰ ਨਹੀਂ ਖੋਹ ਸਕਦੇ।
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਇਹ ਤਾਂ ਲੋਕਾਂ ਦੇ ਸਵਾਲ ਹੀ ਨਹੀਂ ਹੈਗੇ, ਇਹ ਤਾਂ ਫਿਰ ਜੇ ਪੱਤਰਕਾਰਾਂ ਨੂੰ ਅਸੀਂ ਪੁੱਛਣ ਲੱਗ ਜਾਈਏ।
ਜੇ ਲੋਕਾਂ ਦੇ ਸਵਾਲ ਨਹੀਂ ਤੇ ਫਿਰ ਲੋਕਾਂ ਤੇ ਕੇਸ ਕਿਉਂ? ਲੋਕਾਂ ਦੇ ਸਵਾਲ ਨਹੀਂ। ਅੱਛਾ, ਕਿਸੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਜੇ ਇਹ ਸਵਾਲ ਨਹੀਂ, ਤਾਂ ਫਿਰ ਬਾਦਲਾਂ ਦੇ 100 ਕਰੋੜ ਦੇ ਝੂਟੇ ਤੁਸੀਂ ਵਾਰ-ਵਾਰ ਕਿਉਂ ਗਿਣਾਉਂਦੇ ਹੁੰਦੇ ਸੀ? ਸਵਾਲ ਫੇਰ, ਸਵਾਲ ਫੇਰ।
ਕਹਿੰਦੇ ਕਈ ਚੀਜ਼ਾਂ ਤੁਹਾਡੇ ਕੋਲ ਇਹੋ ਜਿਹੀਆਂ ਵੀ ਹੁੰਦੀਆਂ, ਸਾਨੂੰ ਵੀ ਤੁਹਾਨੂੰ ਪੁੱਛਣਾ ਪੈ ਜਾਇਆ ਕਰਦਾ ਵੀ ਤੁਹਾਡੇ ਕੋਲੇ ਕਿੱਥੋਂ ਆਈਆਂ।
ਅਸੀਂ ਦੱਸਣ ਨੂੰ ਤਿਆਰ ਹੈ ਨਾ, ਤੁਸੀਂ ਪੁੱਛ ਲਓ, ਤੁਸੀਂ ਪੁੱਛੋ ਤਾਂ ਸਹੀ, ਤੁਸੀਂ ਆਓ, ਸਾਨੂੰ ਬੁਲਾ ਲਓ, ਅਸੀਂ ਦੱਸਦੇ ਤੁਹਾਨੂੰ ਬਹੁਤ ਕੁਝ ਦੱਸਾਂਗੇ, ਦੱਸਣ ਵਾਲਾ ਹੈ। ਅਸੀਂ ਤੇ ਤੁਹਾਨੂੰ ਜਦੋਂ ਤੁਸੀਂ ਸਹੁੰ ਚੁੱਕੀ ਸੀ ਉਸ ਤੋਂ ਬਾਅਦ ਹੀ ਦੱਸਣਾ ਸਟਾਰਟ ਕਰ ਦਿੱਤਾ ਸੀ, ਜਦੋਂ ਟਰੱਕ ਯੂਨੀਅਨਾਂ ਤੇ ਕਬਜ਼ੇ ਹੋਣ ਲੱਗ ਗਿਆ ਸੀ। ਅਸੀਂ ਤਾਂ ਉਦੋਂ ਹੀ ਦੱਸਣਾ ਸ਼ੁਰੂ ਕਰਤਾ ਸੀ ਕਿ ਕੰਮ ਹੋ ਗਿਆ ਸਰ, ਚਾਲੂ ਹੋ ਗਿਆ। ਪਰ ਕੀ ਕਰੀਏ ਜੀ ਸਰ?
ਤੇ ਇਹਦੇ ਪਿੱਛੇ ਕਾਰਨ ਕੀ ਆ, ਕੌਣ ਕਰਾ ਰਿਹਾ ਇਹ? ਕਿਉਂਕਿ ਸਰਕਾਰ ਦੇ ਵਿੱਚ ਹੀ ਬਹੁਤ ਸਾਰੀ ਗੱਲਬਾਤ ਹੁੰਦੀ ਵੀ ਕਈ ਧੜੇ ਆ ਜੀ, ਫਲਾਣਾ ਧੜਾ ਕਾਬਜ ਆ ਜੀ, ਉਹ ਧੜਾ ਜੀ।
ਦੇਖੋ, ਸਰਕਾਰ 'ਚ ਕਈ ਸਰਕਾਰਾਂ, ਇਹ ਸਰਕਾਰ ਤੈਅ ਕਰੇ ਕਿ ਕਿਸ ਸਰਕਾਰ ਨੇ ਪਰਚਾ ਕਰਾਇਆ, ਇਹ ਆਪੇ ਤੈਅ ਕਰ ਲੈਣ।
ਕਈ ਸਰਕਾਰਾਂ ਕਿਹੜੀਆਂ ਕਿਹੜੀਆਂ ਜੀ?
ਸਰਕਾਰਾਂ ਹੁਣ ਦੇਖੋ, ਤੁਸੀਂ ਆਪੇ ਤਾਂ ਧੜੇ ਕਹੇ, ਤਾਂ ਦਿੱਲੀ ਵਾਲੀ ਸਰਕਾਰ ਹੈ, ਪੰਜਾਬ ਵਾਲੀ ਸਰਕਾਰ ਹੈ, ਪੰਜਾਬ ਚੋਂ ਵੀ ਗਾਂਹ ਧੜੇ ਹੈ। ਕਿਸ ਨੇ ਕਰਵਾਇਆ ਪਰਚਾ, ਕਿਸ ਦੇ ਕਹਿਣ ਤੇ ਕਰਵਾਇਆ? ਤੇ ਜੇ ਪਰਚਾ ਹੋਇਆ ਤਾਂ ਫਿਰ ਲੁਕਾਇਆ ਕਿਉਂ ਗਿਆ? ਵੱਡਾ ਸਵਾਲ ਤਾਂ ਇਹ ਹੈ। 12 ਤਰੀਕ ਨੂੰ ਪਰਚਾ ਹੋਇਆ ਤਾਂ ਫਿਰ ਨਵੇਂ ਸਾਲ ਤੇ ਕਿਉਂ ਨਿਕਲਿਆ?
ਪਰਚਾ ਕਰਕੇ ਤੁਸੀਂ ਕਿਸੇ ਨੂੰ ਸੂਚਿਤ ਕਰਨਾ ਹੁੰਦਾ ਹੈ, ਔਰ ਈਵਨ that ਕਿ ਗ੍ਰਿਫਤਾਰੀ ਦਾ ਪ੍ਰੋਸੀਜਰ ਜਿਹੜਾ ਉਹ ਵੀ ਸੁਪਰੀਮ ਕੋਰਟ ਵੱਲੋਂ ਤੈਅ ਹੈ। ਜਿਹੜੀ 7 ਸਾਲ ਤੋਂ ਘੱਟ ਤੱਕ ਦੀ ਸਜ਼ਾ ਵਾਲਾ ਕੇਸ ਹੈ, ਉਹਦੇ 'ਚ ਤਾਂ ਤੁਹਾਨੂੰ ਨੋਟਿਸ ਭੇਜਣਾ ਪੈਂਦਾ ਹੈ ਇਨਵੈਸਟੀਗੇਸ਼ਨ 'ਚ ਸ਼ਾਮਲ ਕਰਵਾਉਣ ਲਈ ਵੀ। ਤੁਸੀਂ ਤਾਂ ਸਾਰਾ ਕੁਝ ਛਿੱਕੇ ਤੇ ਟੰਗ ਦਿੱਤਾ ਸਰ। ਤੁਸੀਂ ਤੇ ਲਾਲਪੁਰਾ ਨੂੰ ਹਾਲੇ ਵੀ ਵਿਧਾਇਕ ਬਣਾ ਕੇ ਰੱਖਿਆ, ਜੋ ਕਿ ਸੁਪਰੀਮ ਕੋਰਟ ਦੇ Lily Thomas versus Union of India ਜੋ ਹੈ, ਉਹ ਇੰਡੀਅਨ ਯੂਨੀਅਨ ਦਾ ਜਿਹੜਾ ਕੇਸ ਹੈ, ਤੁਸੀਂ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਸੰਵਿਧਾਨ ਨੂੰ ਛਿੱਕੇ ਤੇ ਟੰਗ ਰੱਖਿਆ।
ਇਹ ਤਾਂ ਸਵਾਲ ਫਿਰ ਪੁਲਿਸ ਤੇ ਵੀ ਚੱਲ ਗਿਆ ਜੀ, ਨਾਲ ਨਾਲ ਹੀ ਖੜਾ ਸਵਾਲ ਪੁਲਿਸ ਤੇ ਜੀ।
ਬਿਲਕੁਲ, ਪੁਲਿਸ ਦੀ ਕ੍ਰੈਡੀਬਿਲਟੀ ਤਾਂ ਅਸੀਂ ਦੇਖ ਰਹੇ ਹਾਂ ਨਾ। ਸਾਨੂੰ ਦੁੱਖ ਹੁੰਦਾ ਹੈ ਕਿ ਸਾਡੇ ਆਲਾ ਅਧਿਕਾਰੀ ਕਹਿੰਦੇ ਆ ਕਿ ਸਾਡੀ ਜੇਲ੍ਹ 'ਚ ਇੰਟਰਵਿਊ ਨਹੀਂ ਹੋਈ, ਸਾਡਾ ਜਾਂਚ ਅਧਿਕਾਰੀ ਐਫੀਡੇਵਿਟ ਦੇ ਕੇ ਕਹਿੰਦਾ ਨਹੀਂ ਸਰ, ਇੱਥੇ ਹੀ ਹੋਈ ਹੈ। ਸਾਡੀ ਪੁਲਿਸ ਦੀ ਕ੍ਰੈਡੀਬਿਲਟੀ ਤਾਂ ਇਹ ਹੋ ਗਈ ਹੈ ਕਿ ਮਤਲਬ ਐਨਕਾਊਂਟਰ ਤੋਂ ਪਹਿਲਾਂ ਕੁਝ ਹੋਰ ਬਿਆਨ ਹੁੰਦੇ, ਐਨਕਾਊਂਟਰ ਤੋਂ ਬਾਅਦ ਕੁਝ ਹੋਰ ਬਿਆਨ ਹੁੰਦੇ ਸਰ। ਸਾਡੇ ਪੁਲਿਸ ਦੀ ਕ੍ਰੈਡੀਬਿਲਟੀ ਤਾਂ ਇਹ ਹੈ ਕਿ ਬਾਈ ਨੇਮ ਸਾਨੂੰ ਪਰਚਾ ਦਰਜ ਕਰਕੇ ਹੁਣ ਇੱਕ ਮੰਗਲੀ ਨਾਮ ਦੇ ਵਿਅਕਤੀ ਦੀ ਗੱਲ ਕੀਤੀ ਜਾ ਰਹੀ ਜੀ, ਉਹਦੀ ਆਈਡੀ ਤੋਂ ਕੋਈ ਪੋਸਟ ਸ਼ੇਅਰ ਹੋਈ ਸੀ, ਉਹ ਅਸੀਂ ਜਾਂਚ ਕਰ ਰਹੇ ਹਾਂ।
ਜਿਹੜੇ ਤੁਸੀਂ ਇੰਨੇ ਬੰਦੇ ਹੈਗੇ ਹੋ 8-10, ਇਹ ਇੱਕ ਦੂਜੇ ਨੂੰ ਜਾਣਦੇ ਵੈਸੇ?
ਕਿਉਂ ਨਹੀਂ ਜਾਣਦੇ? ਤੁਸੀਂ ਮੈਨੂੰ ਜਾਣਦੇ ਹੋ ਤਾਂ ਮਨਿੰਦਰ ਕੌਣ ਹੈ? ਮੇਰੇ ਏਰੀਏ ਦਾ ਹੀ ਹੈ। ਮਾਨਿਕ ਕੌਣ ਹੈ? ਮਨਿੰਦਰ ਤੇ ਮਾਨਿਕ ਤਾਂ ਮੇਰੇ ਖਿਆਲ ਦੇ ਨਾਲ ਇਹਨਾਂ ਨਾਲ ਕੰਮ ਕਰਦੇ ਰਹੇ ਨੇ। ਮਾਨਿਕ ਤਾਂ ਇਹਨਾਂ ਦੇ ਨਾਲ ਕੰਮ ਕਰਦਾ ਰਿਹਾ ਹੈ ਜੀ। ਇਹ ਹੁਣ ਪਛਾਣਨ ਨਾ, ਉਹੀ ਗੱਲ ਆਰਐਸਐਸ ਵਾਲੇ ਨੱਥੂ ਰਾਮ ਗੋਡਸੇ ਨੂੰ ਕਈ ਵਾਰ ਸਿਆਣਨੋਂ ਹਟ ਜਾਂਦੇ ਆ, ਕਈ ਵਾਰ ਉਹਨੂੰ ਗਲ ਲਾ ਲੈਂਦੇ ਆ। ਇਹਨਾਂ ਦਾ ਕੰਮ ਇਹੀ ਹੈ ਸਰ। ਜੇ ਮਾਨਕ ਅਕਾਲੀਆਂ ਦੇ ਰਾਜ ਦੀ ਆਰਟੀਆਈ ਕੱਢ ਕੇ ਲਿਆਉਂਦਾ ਸੀ ਕਾਂਗਰਸ ਦੀ, ਤਾਂ ਇਹ ਕੋਟ ਕਰਦੇ ਸੀ, ਇਹ ਉਹਦੇ ਤੇ ਰਾਜਨੀਤੀ ਕਰਦੇ ਸੀ। ਅੱਜ ਉਹ ਇਹਨਾਂ ਤੇ ਕੱਢ ਰਿਹਾ ਤਾਂ ਇਹ ਮਾਨਕ ਨੂੰ ਨਹੀਂ ਸਿਆਣਨਗੇ ਜੀ।
ਤੇ ਹੁਣ ਬਾਈ ਜੀ ਫਿਰ ਇਹ ਇਕੱਠ ਦਾ ਹੁਣ ਮਕਸਦ ਕੀ ਆ ਇਹਦਾ?
ਮਕਸਦ ਵੀਰੇ, ਮਕਸਦ ਇਹ ਹੈ ਕਿ ਅਸੀਂ ਕਿਹਾ ਸੀਗਾ ਕਿ ਬਾਈ ਅਸੀਂ ਆ ਖਲੋਤੇ ਪੰਜਾਬ ਦੇ ਵਿੱਚ ਵੀ ਜੇ ਤੁਸੀਂ ਅਰੈਸਟ ਕਰਨਾ ਕਰ ਲਓ, ਅਸੀਂ ਤਾਂ ਹੁਣ ਚੰਡੀਗੜ੍ਹ ਵੀ ਆ ਗਏ। ਹੁਣ ਇਸ ਤੋਂ ਬਾਅਦ ਸਾਡਾ ਮੁੱਖ ਮਕਸਦ ਇਹੀ ਦੱਸਣਾ ਸੀ ਕਿ ਪੰਜਾਬ ਦੇ ਵਿੱਚ ਚੱਲ ਕੀ ਰਿਹਾ। ਤਾਂ ਸਭ ਤੋਂ ਵੱਡਾ ਮੰਚ ਹੁੰਦਾ ਤੁਹਾਡੀ ਰਾਜਧਾਨੀ। ਅਸੀਂ ਰਾਜਧਾਨੀ 'ਚ ਆ ਕੇ ਦੱਸ ਰਹੇ ਹਾਂ ਕਿ ਬਾਈ ਸਾਡੇ ਪੰਜਾਬ 'ਚ ਕੀ ਚੱਲ ਰਿਹਾ। ਹੁਣ ਉਸ ਤੋਂ ਬਾਅਦ ਜੇ ਇਹ ਨਹੀਂ ਕੁਝ ਕਰਨਗੇ ਤਾਂ ਮੈਂ ਸਲਾਹ ਦਿੱਤੀ ਹੈ ਕਿ ਅਸੀਂ ਆਪ ਹੀ ਹਾਈ ਕੋਰਟ ਜਾਈਏ ਤੇ ਅਸੀਂ ਤੈਅ ਕਰਵਾਈਏ ਕਿ ਅਸੀਂ ਕੌਣ ਆ, ਕੀ ਅਸੀਂ ਪੁੱਛ ਸਕਦੇ ਕਿ ਨਹੀਂ ਜੋ ਇਹਨਾਂ ਨੇ ਕੀਤਾ ਸਹੀ ਹੈ ਜਾਂ ਅਸੀਂ ਸਹੀ ਕੀਤਾ ਸਹੀ ਹੈ ਗਲਤ ਹੈ।
ਤੇ ਅਗਲੀ ਰਣਨੀਤੀ ਜੀ?
ਅਗਲੀ ਰਣਨੀਤੀ ਦੇਖੋ ਹੁਣ ਕੀ ਪ੍ਰੋਗਰਾਮ ਦਿੰਦੇ ਨੇ। ਬਠਿੰਡੇ ਵੈਸੇ ਇੱਕ ਮੀਟਿੰਗ ਤੈਅ, 10 ਤਰੀਕ ਨੂੰ ਇੱਕ ਤਗੜੀ ਮੀਟਿੰਗ ਹੋਏਗੀ, ਉਸ ਤੋਂ ਬਾਅਦ ਦੇਖਿਆ ਜਾਏਗਾ ਕੀ ਬਣਦਾ। Thank you ਜੀ।
ਸੋ ਬਿਲਕੁਲ ਇੱਕ ਪਰਚਾ ਹੁੰਦਾ ਹੈ ਇੱਕ ਸਵਾਲ ਪੁੱਛਣ ਨੂੰ ਲੈ ਕੇ, ਤੇ ਉਸ ਪਰਚੇ ਤੋਂ ਬਾਅਦ ਇੱਕ ਵੱਡਾ ਇਕੱਠ ਪੱਤਰਕਾਰਾਂ ਦਾ ਚੰਡੀਗੜ੍ਹ ਦੇ ਵਿੱਚ ਹੋਇਆ। ਪਰਚੇ ਤੋਂ ਬਾਅਦ ਉਹ ਵਿਅਕਤੀ ਖੁੱਲ੍ਹੇਆਮ ਇਹ ਗੱਲ ਕਹਿ ਰਿਹਾ ਕਿ ਜੇਕਰ ਪਰਚਾ ਕਰਿਆ ਤਾਂ ਸਾਡੀ ਭਾਵੇਂ ਗ੍ਰਿਫਤਾਰੀ ਪਾ ਲਓ, ਸਾਨੂੰ ਦੱਸੋ ਕਿ ਅਸੀਂ ਗਲਤ ਕੀ ਕੀਤਾ। ਤੁਸੀਂ ਨਹੀਂ ਦੱਸੋਗੇ ਤਾਂ ਅਸੀਂ ਫਿਰ ਕੋਰਟ ਜਾ ਕੇ ਪੁੱਛ ਲਵਾਂਗੇ ਕਿ ਅਸੀਂ ਇਸ ਸਵਾਲ ਨੂੰ ਪੁੱਛਣ ਦੇ ਹੱਕਦਾਰ ਹੈਗੇ ਹਾਂ ਜਾਂ ਨਹੀਂ, ਇਹ ਸਵਾਲ ਜਾਇਜ਼ ਸੀ ਜਾਂ ਸਵਾਲ ਨਾਜਾਇਜ਼ ਸੀ। ਸੋ ਕਿਹੜੀਆਂ ਗੱਲਾਂ ਇਹਨਾਂ ਵਿੱਚੋਂ ਮਿੰਟੂ ਗੁਰੂਸਰੀਆ ਨੂੰ ਲੱਗਦੀਆਂ, ਉਹ ਤੁਸੀਂ ਸੁਣੀਆਂ, ਤੇ ਤੁਹਾਨੂੰ ਇਹ ਗੱਲਾਂ ਕਿਸ ਤਰ੍ਹਾਂ ਲੱਗਦੀਆਂ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.